ਦੇਖਣ 'ਚ ਆਇਆ ਕਿ ਨਗਰ ਕੌਂਸਲ ਜ਼ੀਰਕਪੁਰ ਦੇ ਅੰਦਰ 90% ਜਿਹੜੀ ਅੱਜ ਦੀ ਤਰੀਕ ਦੇ ਵਿੱਚ ਨਜਾਇਜ਼ ਉਸਾਰੀਆਂ, ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ। 90% ਜਿਹੜਾ ਗੱਲ ਹੈ ਕਹੀਏ ਤਾਂ 90% ਜਿਹੜਾ ਕੰਮ ਗਲਤ ਹੋ ਰਿਹਾ। ਔਰ ਬਹੁਤ ਅੱਛਾ ਤਰੀਕਾ ਇੱਥੇ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀਆਂ ਨੂੰ ਮਿਲਿਆ ਆ, ਨੋਟਿਸ ਕੱਢ ਦੇਣਾ। ਇੱਕ ਨੋਟਿਸ ਕੱਢ ਕੇ ਉਹ ਜੋ ਆਪਣੀ ਜਾਨ, ਆਪਣਾ ਪੱਲਾ ਜਿਹੜਾ ਛੁਡਾ ਲੈਂਦੇ ਆ। ਵੱਡੀ ਗੱਲ ਕਰੀਏ ਤਾਂ ਇਸ ਟਾਈਮ ਨਗਰ ਕੌਂਸਲ ਜ਼ੀਰਕਪੁਰ ਪਿਛਲੇ ਸਾਲ 2024 ਦੀ ਗੱਲ ਕਰੀਏ ਤਾਂ ਕਰੀਬ 700 ਤੋਂ ਲੈ ਕੇ 800 ਨੋਟਿਸ ਜਿਹੜੇ ਇਹਨਾਂ ਵੱਲੋਂ ਜਾਰੀ ਕਰ ਦਿੱਤੇ ਗਏ ਬਿਲਡਰਾਂ ਨੂੰ, ਕੰਸਟਰਕਸ਼ਨ ਕਰ ਰਹੇ ਜਿਹੜੇ ਇਮਾਰਤਾਂ ਬਣਾ ਰਹੇ ਸੀ, ਕੋਈ ਹੋਟਲ ਬਣਾ ਰਿਹਾ ਸੀ, ਕੋਈ ਪੀਜੀ ਬਣਾ ਰਿਹਾ ਸੀਗਾ। ਪਰ ਜੇ ਕਾਰਵਾਈ ਦੀ ਗੱਲ ਕਰੀਏ ਤਾਂ ਇੱਕ ਵੀ ਇਮਾਰਤ ਦੇ ਉੱਪਰ ਜਿਹੜੀ ਕਾਰਵਾਈ ਅੱਜ ਤੱਕ ਨਹੀਂ ਹੋਈ। ਬਹੁਤ ਸੋਚਣ ਦਾ ਵਿਸ਼ਾ ਹੈਗਾ। ਹਾਲਾਂਕਿ ਇਹ ਜਿਹੜਾ ਅਧਿਕਾਰੀ ਕਹਿੰਦੇ ਹੋਏ ਵੀ ਹਮੇਸ਼ਾ ਨਜ਼ਰ ਆਉਂਦੇ ਆ ਕਿ ਜੋ ਨੋਟਿਸ ਹੈ ਉਹ ਆਪਣੀ ਸਕਿਨ ਸੇਫ ਕਰਨ ਵਾਸਤੇ ਜਿਹੜੇ ਕੱਢੇ ਜਾਂਦੇ ਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਸ਼ਹਿਰ ਦੀ ਦਿੱਖ ਦੀ, ਸ਼ਹਿਰ ਦੀ ਜਿਹੜੀ ਸਜਾਵਟ, ਸ਼ਹਿਰ ਦੀ ਜਿਹੜੀ ਬਣਾਵਟ ਹੈਗੀ ਆ, ਇੱਕਦਮ ਜਿਹੜੀ ਇਹ ਨਗਰ ਕੌਂਸਲ ਦੇ ਅਧਿਕਾਰੀਆਂ ਕਾਰਨ ਜਿਹੜੀ ਵਿਗੜ ਚੁੱਕੀ। ਮਾਸਟਰ ਪਲਾਨ ਦੀਆਂ ਧੱਜੀਆਂ ਉਡਾਈਆਂ ਜਾ ਚੁੱਕੀਆਂ। ਆਪਾਂ ਗੱਲ ਕਰਦੇ ਤਾਰਾਂ ਦੀ, ਬਹੁਤ ਛੋਟੀ ਜਿਹੀ ਗੱਲ ਹੈਗੀ ਕਿ ਤਾਰਾਂ ਦਾ ਜੰਗਲ ਰਾਜ ਬਣਿਆ ਹੋਇਆ ਸਾਰੇ ਜ਼ੀਰਕਪੁਰ ਤੇ, ਸਾਰਾ ਜੰਗਲ ਤਾਰਾਂ ਦਾ, ਜੰਗਲ ਹੀ ਜੰਗਲ। ਔਰ ਇੱਕ ਵੀ ਜੇ ਗੱਲ ਕਰੀਏ ਤਾਂ ਇੱਕ ਦੋ ਕੰਪਨੀਆਂ ਨੂੰ ਛੱਡ ਕੇ ਕਿਸੇ ਵੀ ਕੰਪਨੀ ਕੋਲ ਜਿਹੜੀ ਹੈਗੀ ਤਾਰਾਂ ਪਾਉਣ ਦੀ ਪਰਮਿਸ਼ਨ ਨਹੀਂ ਹੈਗੀ। ਪਰ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਸ਼ਰੇਆਮ ਜਿਹੜੀਆਂ ਇੱਥੇ ਤਾਰਾਂ ਪਾਈਆਂ ਜਾ ਰਹੀਆਂ। ਹਰ ਗਲੀ, ਹਰ ਮੁਹੱਲੇ ਦੇ ਵਿੱਚੋਂ ਕੋਈ ਵੀ ਉੱਚੀ ਗੱਡੀ ਜੇ ਆਪਾਂ ਗੱਲ ਕਰੀਏ ਤਾਂ ਕੱਢਣੀ ਬਹੁਤ ਮੁਸ਼ਕਲ ਹੋ ਚੁੱਕੀ ਆ। ਤਾਰਾਂ ਐਕਸੀਡੈਂਟ ਦਾ ਕਾਰਨ ਬਣ ਰਹੀਆਂ, ਹਾਦਸਿਆਂ ਦਾ ਕਾਰਨ ਬਣ ਰਹੀਆਂ ਔਰ ਹਮੇਸ਼ਾ ਹੀ ਇਹਦੇ ਪ੍ਰਤੀ ਜਿਹੜੀ ਸ਼ਿਕਾਇਤਾਂ ਨਗਰ ਕੌਂਸਲ ਨੂੰ ਪਹੁੰਚਦੀਆਂ, ਪਰ ਜ਼ੀਰੋ ਕਾਰਵਾਈ। ਹਰ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀ ਕੋਈ ਵੀ ਕਾਰਵਾਈ ਕਰਨ ਤੋਂ ਜਿਹੜੇ ਹੈਗੇ ਆ ਉਹ ਇੱਕਦਮ ਨਾਕਾਮ ਹੋ ਚੁੱਕੇ ਹੈਗੇ ਆ। ਔਰ ਬਹੁਤ ਵਧੀਆ ਗੱਲ ਉਹਨਾਂ ਨੂੰ ਜਿਹੜੀ ਕਿ ਲੱਭ ਗਈ ਹੈ, ਨੋਟਿਸ ਭੇਜ ਦਿੰਦੇ ਹੈਗੇ। ਇੱਥੋਂ ਤੱਕ ਕਿ FIR register ਕਰਨ ਦੇ ਨੋਟਿਸ ਭੇਜੇ ਜਾਂਦੇ ਹੈਗੇ, ਰਜਿਸਟਰੀਆਂ ਬੰਦ ਕਰਨ ਦੇ ਨੋਟਿਸ ਭੇਜੇ ਜਾਂਦੇ, ਬਿਜਲੀ ਦੇ ਕਨੈਕਸ਼ਨ ਕੱਟਣ ਦੇ ਨੋਟਿਸ ਭੇਜੇ ਜਾਂਦੇ, ਪਰ ਜੇ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਕਿਸੇ ਦਾ ਵੀ ਅਜੇ ਤੱਕ ਕਨੈਕਸ਼ਨ ਨਹੀਂ ਕੱਟਿਆ ਗਿਆ, ਨਾ ਹੀ ਕਿਸੇ ਪ੍ਰੋਜੈਕਟ ਦੀਆਂ ਜਿਹੜੀਆਂ ਰਜਿਸਟਰੀਆਂ ਰੁਕੀਆਂ। ਹਾਲਾਂਕਿ ਇਸ ਸੰਬੰਧੀ ਰੈਵਨਿਊ ਅਧਿਕਾਰੀ ਜਿਹੜੇ ਹੈਗੇ ਕਹਿੰਦੇ ਕਿ ਅਸੀਂ ਨਗਰ ਕੌਂਸਲ ਜ਼ੀਰਕਪੁਰ ਦੇ ਪੱਤਰ ਦੇ ਉੱਪਰ ਕਦੇ ਵੀ ਰਜਿਸਟਰੀ ਨਹੀਂ ਰੋਕ ਸਕਦੇ। ਬਿਜਲੀ ਬੋਰਡ ਦੇ ਅਧਿਕਾਰੀ ਕਹਿੰਦੇ ਕਿ ਨਗਰ ਕੌਂਸਲ ਜੋ ਹੈਗਾ ਸਾਨੂੰ ਬਿਜਲੀ ਦੇ ਕਨੈਕਸ਼ਨ ਕੱਟਣ ਨੂੰ ਹੁਕਮ ਜਾਂ ਲੈਟਰ ਜਿਹੜਾ ਨਹੀਂ ਭੇਜ ਸਕਦਾ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀ ਕਿਉਂ ਜੋ ਹੈ ਨੋਟਿਸ ਭੇਜਦੇ ਆ, ਕਿਉਂ ਆਪਣੀ ਫਾਰਮੈਲਿਟੀ ਪੂਰੀ ਕਰਦੇ ਆ, ਕਿਉਂ ਨਹੀਂ ਕਾਰਵਾਈ ਕਰਦੇ? ਇੱਕ ਬਹੁਤ ਤਗੜਾ ਸੋਚਣ ਦਾ ਵਿਸ਼ਾ ਹੈਗਾ। ਇਲਾਵਾ ਆਪਾਂ ਜਿਹੜਾ ਮੁੱਦਾ ਹੈਗਾ ਗੱਲ ਕਰਾਂਗੇ ਪਿੰਡ ਨਾਭਾ ਸਾਹਿਬ ਦੀ। ਨਾਭਾ ਸਾਹਿਬ ਦੀ ਜ਼ਮੀਨ ਜਿਹੜੀ ਹੈਗੀ ਸ਼ਾਮਲਾਤ ਜ਼ਮੀਨ ਦੇ ਉੱਪਰ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਹੈਗੀ ਸ਼ਾਮਲਾਤ ਜ਼ਮੀਨ ਖੁਰਦ-ਬੁਰਦ ਕੀਤੀ ਜਾ ਰਹੀ ਆ। ਇੱਥੋਂ ਤੱਕ ਕਿ ਰੈਵਨਿਊ ਰਿਕਾਰਡ ਮਾਸਟਰ ਪਲਾਨ ਦੇ ਵਿੱਚ ਰਾਸਤਾ ਨਾ ਹੋਣ ਦੇ ਬਾਵਜੂਦ ਜਿਹੜਾ ਉੱਥੇ ਕਈ ਪ੍ਰੋਜੈਕਟ ਜਿਹੜੇ ਪਾਸ ਕਰ ਦਿੱਤੇ ਗਏ। ਇੱਕ ਜੋ ਬਹੁਤ ਵੱਡਾ ਸੋਚਣ ਦਾ ਵਿਸ਼ਾ, ਇੱਕ ਬਹੁਤ ਵੱਡੀ ਧਾਂਦਲੀ ਨਿਕਲ ਸਕਦੀ ਹੈਗੀ। ਫਿਲਹਾਲ ਹਜੇ ਆਪਾਂ ਇਸ ਬਾਰੇ ਕੋਈ ਟਿੱਪਣੀ ਨਹੀਂ ਕਰਦੇ, ਕਿਉਂਕਿ ਹਜੇ ਇਹ ਜਿਹੜੇ ਪੁਖਤਾ ਪ੍ਰੂਫ ਸਾਡੇ ਕੋਲ ਨਹੀਂ ਆਏ। ਹਾਂ, ਇਹ ਗੱਲ ਜ਼ਰੂਰ ਹੈਗੀ ਕਿ ਅਸੀਂ ਲੱਠਾ ਚੈੱਕ ਕਰ ਲਿਆ, ਅਸੀਂ ਮਾਸਟਰ ਪਲਾਨ ਚੈੱਕ ਕਰ ਲਿਆ, ਉਸ ਦੇ ਵਿੱਚ ਇੱਕ ਰਾਸਤਾ ਨਹੀਂ ਹੈਗਾ, ਕੋਈ ਕਰੀਬ ਇਹ 100-150 ਮੀਟਰ ਰਾਸਤਾ ਹੈਗਾ ਜੋ ਨਹੀਂ ਹੈ, ਪਰ ਉਸ ਦੇ ਉੱਪਰ ਜਿਹੜੇ 8-9 ਵੱਡੇ ਪ੍ਰੋਜੈਕਟ ਨਗਰ ਕੌਂਸਲ ਵੱਲੋਂ ਪਾਸ ਕਰ ਦਿੱਤੇ ਗਏ ਔਰ ਉਹ ਬਣ ਕੇ ਤਿਆਰ ਹੋ ਚੁੱਕੇ। ਇੱਕ ਬਹੁਤ ਤਗੜਾ ਸੋਚਣ ਦਾ ਵਿਸ਼ਾ ਜੋ ਅਸੀਂ ਅਗਲੀ ਮੁਲਾਕਾਤ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਤੱਕ ਲਈ ਸਤਿ ਸ੍ਰੀ ਅਕਾਲ।